ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। Bathinda ਖੜ੍ਹੇ ਦਾਦੀ ਪੋਤੀ ਪਾਰਕ ਦੇ ਸਾਹਮਣੇ। ਸਾਡੇ Kisan ਦਾ ਕੀ ਹੈ, Kisan ਜਾਂ ਤਾਂ ਸਹਾਇਕ ਧੰਦਾ ਕਰਦਾ ਹੀ ਨਹੀਂ, ਤੇ ਜੇ ਕਰਦਾ ਤਾਂ ਉਹਨੂੰ ਮਾਰਕੀਟਿੰਗ ਨਹੀਂ ਕਰਨੀ ਆਉਂਦੀ, ਵੇਚਣਾ ਨਹੀਂ ਆਉਂਦਾ। ਉਹ ਤੋਂ ਖਰੀਦ ਕੇ ਚਾਹੇ ਸਬਜ਼ੀ ਹੋਵੇ ਚਾਹੇ ਦੁੱਧ ਹੋਵੇ, ਅੱਗੇ ਵਪਾਰੀ ਮੁਨਾਫਾ ਉਦੋਂ ਜ਼ਿਆਦਾ ਲੈ ਜਾਂਦੇ ਨੇ। ਅੱਜ ਇਹ ਨਾ ਆਪਣੇ ਨਾਲ ਬਾਈ ਭੁਪਿੰਦਰ ਸਿੰਘ ਹੋਊਗਾ, ਜਿਹੜਾ ਸ਼ਹਿਰ ਦੇ ਵਿੱਚ Lassi ਵੀ ਵੇਚਦਾ, ਦੁੱਧ ਵੀ ਵੇਚਦਾ, ਅਚਾਰ ਵੀ ਵੇਚਦਾ, ਹੋਰ ਪਤਾ ਨਹੀਂ ਕੀ ਕੀ। ਜਿਹੜੇ ਅਸੀਂ ਖੜੇ ਆ ਇਲਾਕਾ ਪੌਸ਼ ਇਲਾਕਾ ਗਿਣਿਆ ਜਾਂਦਾ। ਇੱਥੋਂ ਦੇ ਲੋਕ ਕਹਿੰਦੇ ਸਾਨੂੰ ਸ਼ੁੱਧ ਚੀਜ਼ ਚਾਹੀਦੀ ਆ, ਪੈਸੇ ਪੂਸੇ ਦੀ ਗੱਲ ਹੀ ਕੋਈ ਨਹੀਂ। ਇਹ ਚੀਜ਼ ਨਾਲ ਇੱਥੇ ਹੋਰ ਵੀ ਬੜੇ ਆਉਂਦੇ ਨੇ ਵੇਚਣ ਵਾਲੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਆਇਆਂ ਨੂੰ ਜੀ।
ਬਾਈ ਜੀ, ਕਿਵੇਂ ਆਈਡੀਆ ਆਇਆ ਵੀ ਜਿਹੜਾ ਆਪਾਂ ਇਸ ਤਰ੍ਹਾਂ ਮਾਰਕੀਟਿੰਗ ਕਰੀਏ ਤਾਂ ਵਧੀਆ ਰਹੂਗੀ?
ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਬਾਈ, ਤੁਸੀਂ ਸਾਡੇ ਕੋਲੇ ਚੱਲ ਕੇ ਆਏ, ਤੁਸੀਂ ਕਿਸਾਨਾਂ ਦੀ ਸਪੋਰਟ ਵਾਸਤੇ ਖੜੇ ਹੋ, ਕਿਸਾਨਾਂ ਬਾਰੇ ਸੋਚਦੇ ਹੋ, ਤਾਂ ਤੁਹਾਡਾ ਧੰਨਵਾਦ, ਜੀ ਆਇਆਂ ਨੂੰ ਜੀ।
Thank you.
ਤੇ ਇਹ ਜਿਹੜਾ ਮਾਨ ਸਾਹਿਬ ਆਈਡੀਆ ਜਿਹੜਾ ਇਹ ਸੀਗਾ, ਇਹ ਆਂਦੇ ਹੁੰਦੇ ਆ ਵੀ ਲੋੜ ਕਾਢ ਦੀ ਮਾਂ ਆ।
ਹਾਂ।
ਤੇ ਮੈਂ ਬਾਈ ਜੀ ਐਜ ਏ ਮਕੈਨਿਕ ਕੰਮ ਕਰਦਾ ਸੀਗਾ ਪ੍ਰਾਈਵੇਟ, ਮਤਲਬ ਜਿਹੜਾ ਹੈਗਾ ਜਿੱਦਾਂ ਲੋਇਡ 'ਚ ਕੰਮ ਕੀਤਾ, LG 'ਚ ਕੰਮ ਕੀਤਾ ਐਜ ਏ ਮਕੈਨਿਕ।
AC fridge.
ਹਾਂਜੀ, ਹਾਂ ਹਾਂ, ਬਿਲਕੁਲ ਬਾਈ ਜੀ। ਤੇ ਮੇਰੀ ਕੋਈ ਸਮਾਂ ਪਾ ਕੇ ਡਿਸਕ ਪ੍ਰੋਬਲਮ ਜਿਹੜੀ ਸੀਗੀ, ਉਹਦੇ ਕਰਕੇ ਫਿਰ ਮੈਨੂੰ ਜਿਹੜਾ ਹੈਗਾ ਫੀਲਡ 'ਚ ਜਾਣਾ ਜਿਹੜਾ ਹੈਗਾ ਔਖਾ ਸੀਗਾ, ਮੁਸ਼ਕਲ ਸੀਗਾ।
ਹਾਂ।
ਤੇ ਉਹਦੇ ਕਰਕੇ ਜਿਹੜਾ ਘਰੇ ਵੈਸੇ ਪਹਿਲਾਂ ਤੋਂ ਹੀ ਮਤਲਬ ਪਸ਼ੂ ਰੱਖਦੇ ਸੀਗੇ।
ਠੀਕ ਹੈ।
ਤਾਂ ਸਾਡਾ ਜਿਹੜਾ ਹੈਗਾ ਪਿਛੋਕੜ ਪਿੰਡਾਂ ਨਾਲ ਆ, ਬੇਸ਼ੱਕ ਹੁਣ ਸ਼ਹਿਰ 'ਚ ਰਹਿੰਦੇ ਆ।
ਠੀਕ ਹੈ।
ਤੇ ਉਹਦੇ ਕਰਕੇ ਪਸ਼ੂ ਪਹਿਲਾਂ ਮਤਲਬ ਇੱਕ ਦੋ ਪਸ਼ੂ ਘਰੇ ਘਰ ਜੋਗੇ ਤਾਂ ਆਪਾਂ ਦੁੱਧ ਵਾਸਤੇ ਰੱਖਦੇ ਸੀਗੇ ਬਾਈ। ਤੇ ਉਹਦਾ ਫਿਰ ਜਦ ਇਧਰੋਂ ਨੌਕਰੀ, ਇੱਕ ਤਾਂ ਜਿਹੜਾ ਹੈਗਾ ਕਰੋਨਾ ਦਾ ਵਿੱਚ ਟਾਈਮ ਪੀਰੀਅਡ ਆ ਗਿਆ ਤੇ ਇੱਕ ਜਿਹੜਾ ਹੈਗਾ ਨਾਲ ਜਿਹੜਾ ਹੈਗਾ ਕੰਪਨੀ ਨੇ ਮਤਲਬ ਪਹਿਲਾਂ ਅਸੀਂ ਡਾਇਰੈਕਟ ਕੰਪਨੀ ਦੇ EMPLOYEE ਸੀਗੇ, ਤਾਂ ਕੰਪਨੀ ਨੇ ਫਰੈਂਚਾਈਜ਼ ਜਿਹੜਾ ਹੈਗਾ ਉਹ ਕਰਤਾ, ਤਾਂ ਸਾਨੂੰ ਮਤਲਬ ਕੰਪਨੀ ਤੋਂ ਹਟ ਕੇ ਫਰੈਂਚਾਈਜ਼ ਕੋਲੇ ਜਾ ਕੇ ਕੰਮ ਕਰਨਾ ਮਤਲਬ ਚੰਗਾ ਨਹੀਂ।
ਜੀ, ਇੱਕ ਦੁਕਾਨਦਾਰ ਕੋਲੇ।
ਹਾਂ ਹਾਂ ਬਾਈ, ਉਹ ਸਾਨੂੰ ਮਤਲਬ ਆਪਦੇ ਆਪ ਨੂੰ ਮੈਨੂੰ ਨਹੀਂ ਚੰਗਾ ਲੱਗਿਆ। ਤੇ ਇਸ ਕਰਕੇ ਫਿਰ ਮੈਂ ਜਿਹੜਾ ਹੈਗਾ ਆਪ ਦਾ ਜਿਹੜਾ ਹੈਗਾ ਸਹਾਇਕ ਕਿੱਤਾ ਜੋ ਮਤਲਬ ਪਹਿਲਾਂ ਵੀ ਆਪਾਂ ਮਤਲਬ ਪਸ਼ੂ ਰੱਖੇ ਸੀਗੇ ਤੇ ਦੋ ਚੌ ਘਰਾਂ ਦਾ ਦੁੱਧ ਪਹਿਲਾਂ ਵੀ ਮੇਰੇ ਕੋਲੇ ਲੱਗਿਆ ਹੋਇਆ ਸੀ ਘਰਾਂ ਦਾ ਨਾ। ਤੇ ਉਹ ਕੋਈ ਸਮਾਂ ਬਣਿਆ, ਖੇਤੀਬਾੜੀ ਯੂਨੀਵਰਸਿਟੀ KVK ਕ੍ਰਿਸ਼ੀ ਵਿਗਿਆਨ ਕੇਂਦਰ ਅਸੀਂ ਗਏ ਡੇਅਰੀ ਫਾਰਮਿੰਗ ਦੀ ਟ੍ਰੇਨਿੰਗ ਵਾਸਤੇ। ਤਾਂ ਉੱਥੇ ਜਾ ਕੇ ਮਤਲਬ ਕਾਫੀ ਭਰਾ ਆਪਾਂ ਨੂੰ Kisan ਭਰਾ ਮਿਲੇ, ਜਿਨ੍ਹਾਂ ਨੇ ਮਤਲਬ ਬਹੁਤ ਸਾਰੀਆਂ ਆਪਾਂ ਅਲੱਗ-ਅਲੱਗ ਸਲਾਹਾਂ ਵਿਚਾਰ ਕੀਤਾ। ਤਾਂ ਉਹ ਇਹ ਕੰਮ ਜਿਹੜਾ ਹੈਗਾ ਖੁਦ ਮਤਲਬ ਆਪਦਾ ਪ੍ਰੋਡਕਟ ਸੇਲ ਕਰਨ ਦੀ ਸਾਡੀ ਕੋਈ ਡਿਸਕਸ ਚੱਲੀ, ਵਿਚਾਰ ਚੱਲੀ, ਤਾਂ ਇਹ ਫਾਈਨਲ ਜਿਹੜਾ ਹੈਗਾ ਮੈਨੂੰ ਇਹ ਵਧੀਆ ਲੱਗਿਆ ਵੀ ਜਿਹੜਾ
ਅੱਛਾ, Lassi ਸੇਲ ਕਰਦੇ ਇੱਥੇ?
ਬਈ ਜਿਹੜਾ ਸ਼ੁਰੂ ਜਿਹੜਾ ਮੈਂ ਕਰਿਆ ਸੀਗਾ, ਉਹ ਦੁੱਧ ਕਾੜ ਕੇ ਲਾਲ ਰੰਗ ਦੀ Lassi ਤੋਂ ਸ਼ੁਰੂ ਕਰਿਆ ਸੀਗਾ।
ਅੱਛਾ, ਲਾਲ ਰੰਗ ਦੀ Lassi ਕਾੜਨੀ ਵਾਲੀ।
ਕਾੜਨੀ ਵਾਲੀ ਬਈ, 10 ਤੋਂ 12 ਘੰਟੇ ਇਹ ਦੁੱਧ ਕੱਢਦਾ ਜੀ।
ਤੇ ਫਿਰ ਇਹ ਦੁੱਧ ਮਤਲਬ ਜਿਹੜਾ ਹੈਗਾ ਇਹ ਲਾਲ ਹੋ ਜਾਂਦਾ, ਜਿੱਦਾਂ ਪਹਿਲਾਂ ਸਾਡੇ ਬਜ਼ੁਰਗ ਬਾਈ ਬਣਾਉਂਦੇ ਸੀਗੇ, ਸੇਮ ਉਹੀ ਤਰੀਕਾ ਹੈਗਾ।
ਬਿਲਕੁਲ ਉਹੀ ਲਾਲ। ਹਾਂ
ਹਾਂਜੀ ਹਾਂ। ਤੇ ਇਹ ਬਾਈ ਆਮ ਜਿਹੜੀ ਚਿੱਟੀ Lassi ਤੇ ਚਿੱਟੀ ਦਹੀਂ ਨਾਲੋਂ ਵੀ ਇਹ ਜ਼ਿਆਦਾ ਗੁਣਾਕਾਰੀ ਆ। ਸਾਡੇ ਕੋਲੇ ਜਿਹੜੀ ਇਹਦੀ ਫੀਡਬੈਕ ਆਈ ਹੈ ਬਾਈ, ਜੇ ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਹੈ, ਜਿਹੜਾ ਕੋਈ ਕਹਿੰਦਾ ਮੈਂ ਚਿੱਟੀ Lassi ਪੀ ਕੇ ਮੇਰੇ ਗੋਡਿਆਂ ਨੂੰ ਪ੍ਰੋਬਲਮ ਆਉਂਦੀ ਹੈ, ਬਾਈ ਇਹਦੀ Lassi ਪੀ ਲਓ ਤੇ ਇਹਦੀ ਗੋਡਿਆਂ ਨੂੰ ਪ੍ਰੋਬਲਮ ਨਹੀਂ ਆਉਂਦੀ ਗੀ।
ਠੀਕ ਹੈ। ਹੂੰ ਹੂੰ
ਮਤਲਬ Lassi ਪੀ ਕੇ, ਜਿਵੇਂ ਹੁਣ ਇੱਥੇ ਇੱਕ ਭੈਣ ਜੀ ਸੀਗੇ, ਉਹ ਟੀਚਰ ਨੇ, ਉਹ ਕਹਿੰਦੇ ਸਕੂਲ ਚੋਂ ਆਂਦੀ ਬਾਈ ਜੀ ਮੈਂ ਇੱਕ ਗਲਾਸ Lassi ਦਾ ਪੀਤਾ, ਬੱਚੇ ਲੈ ਕੇ ਆਏ ਹਨਾ, ਤੇ ਉਹ ਕਹਿੰਦੇ ਮੈਨੂੰ ਸਵੇਰ ਨੂੰ ਪਤਾ ਲੱਗ ਗਿਆ ਮੈਂ Lassi ਪੀਤੀ ਹੈ, ਮੇਰਾ ਦਰਦ ਹੋਇਆ, ਤੰਦਰੁਸਤੀ ਬਾਈ।
ਹੂੰ ਹੂੰ ਤਾਂ ਹੀ ਤਾਂ ਯਾਰ ਅੱਗੇ ਲੋਕ ਤੰਦਰੁਸਤ ਸੀ ਨਾ।
ਫਿਰ ਉਹ ਕਹਿੰਦੇ ਬਾਈ ਜੀ ਤੁਹਾਡੀ Lassi ਦਾ ਕੀ ਫਰਕ ਹੈ? ਮੈਂ ਕਿਹਾ ਭੈਣ ਇਹਦੇ ਵਿੱਚ ਇਹ ਆ ਵੀ ਇੱਕ ਤਾਂ ਦੁੱਧ ਇਹ ਦੇਸੀ ਗਾਵਾਂ ਦਾ, ਦੂਜਾ ਇਹ ਕਾੜਿਆ ਹੈਗਾ।
ਹਾਂ,
ਸਭ ਤੋਂ ਵੱਡੀ ਗੱਲ ਤਾਂ ਇਹ ਜਦੋਂ ਕਾੜਿਆ ਜਾਂਦਾ ਤਾਂ ਇਹਦੇ ਕਰਕੇ ਇਹਦੇ 'ਚ ਗੁਣ ਆਉਂਦੇ ਆ ਕਿ ਇਹ
ਸੋਨੇ ਤੇ ਸੁਹਾਗਾ। ਹੂੰ ਕੀ ਰੇਟ ਵਿਕਦੀ ਆ ਆਪਾਂ ਪਹਿਲਾਂ ਹੀ ਦੱਸ ਦਈਏ?
ਬਾਈ 30 ਰੁਪਏ ਦਾ ਸ਼ੁਰੂ ਕੀਤੀ ਸੀਗੀ।
30 ਰੁਪਏ ਲੀਟਰ ਅੱਜ
ਹਾਂਜੀ ਬਾਈ, ਤੇ ਹਾਂ ਉਹ ਅੱਜ 40 ਰੁਪਏ ਲੀਟਰ ਹੈ ਜੀ।
ਹੱਸ ਕੇ ਲੈਂਦੇ ਲੋਕ।
ਬਾਈ ਬਹੁਤ ਜਿਹਨੂੰ ਇਹਦੇ ਬਾਰੇ ਗੁਣਾਂ ਬਾਰੇ ਪਤਾ ਲੱਗ ਗਿਆ, ਲੀਵਰ ਫੈਟੀ ਵਾਲੇ ਵਾਸਤੇ ਸਭ ਤੋਂ ਉੱਤਮ ਹੈ ਜੀ।
ਹੂੰ
ਸਾਡੇ ਕੋਲ ਇੱਥੇ ਮਤਲਬ ਜਿੰਨੇ 5 ਸਾਲ ਹੋ ਗਏ ਲਗਭਗ ਕੰਮ ਕਰਦਿਆਂ ਨੂੰ, ਤੇ ਬਾਈ ਜਿੰਨੇ ਇੱਥੇ ਵੀਰ ਆਏ ਜਾਂ ਕਿਸੇ ਨੂੰ ਪ੍ਰੋਬਲਮ ਆਈ ਤਾਂ ਉਹ ਤੁਹਾਡੇ ਵਾਂਗੂ ਬਾਈ ਇੱਕ ਇੱਥੇ ਪੰਜਾਬ ਪੁਲਿਸ ਸੀਗਾ, ਸਾਨੂੰ ਮਿਲਿਆ ਭਾਗ ਰੋਡ ਤੋਂ, ਉਹ ਵੀਰ ਨੇ ਦੱਸਿਆ ਕਿ ਸਾਡਾ, ਉਹ ਕਹਿੰਦੇ ਭੁਪਿੰਦਰ ਸਿੰਘ ਇਹਦੇ ਗੁਣ ਬੜੇ ਆ ਬਾਈ, ਹਰੇਕ ਜਿਹੜਾ ਵੀ ਬੰਦਾ ਆਉਂਦਾ ਉਹਦੇ ਕੋਲੇ ਬਾਈ ਹਰੇਕ ਬੰਦੇ ਕੋਲੇ ਕੋਈ ਨਾ ਕੋਈ ਜਿਹੜਾ ਹੈਗਾ ਗੁਣ ਹੈਗਾ।
ਹੂੰ ਹੂੰ ਜੀ। ਹੂੰ ਗੁਣ।
ਉਹ ਕਹਿੰਦਾ ਬਾਈ ਇਹਦੇ ਜਿਹੜੇ ਹੈਗੇ ਇਹਦੇ ਗੁਣ ਹੈਗੇ ਆ, ਅਸੀਂ ਕਹਿੰਦਾ PGI ਤੋਂ ਸਾਨੂੰ ਡਾਕਟਰ ਨੇ ਇਹ ਕਿਹਾ ਸੀਗਾ ਵੀ ਜੇ ਤੁਸੀਂ ਲੀਵਰ ਫੈਟੀ ਦਾ ਪੇਸ਼ੈਂਟ 70 ਤੋਂ 80 ਲੱਖ ਰੁਪਈਆ ਲੱਗ ਜਾਂਦਾ ਜੀ ਲੀਵਰ ਚੇਂਜ ਕਰਨ ਦਾ ਉਹਨਾਂ ਦੇ ਮੁਤਾਬਕ, ਤਾਂ ਉਹ ਕਹਿੰਦੇ ਵੀ ਇਹਨੂੰ ਤੁਸੀਂ ਮਤਲਬ ਪੇਸ਼ੈਂਟ ਨੂੰ ਅਸੀਂ ਠੀਕ ਕੀਤਾ ਕਾੜਨੀ ਵਾਲੀ ਆਹ Lassi ਮਤਲਬ ਪਿਆ ਕੇ ਜੀ ਕੜੇ ਹੋਏ ਦੁੱਧ ਦੀ।
ਬਿਲਕੁਲ। ਤੁਸੀਂ ਤੜਕੇ ਤੜਕੇ ਕਿੰਨੀ ਵੇਚ ਜਾਂਦੇ ਹੋ?
ਬਾਈ ਮੇਰੇ ਕੋਲੇ 70 ਤੋਂ 80 ਲੀਟਰ Lassi ਜਿਹੜੀ ਹੈਗੀ ਲੱਗਦੀ
40 ਰੁਪਏ 70 80 ਲੀਟਰ Lassi ਓ ਵੇਚ ਜਾਂਦੇ ਹੋ।
ਲੱਗਦੀ ਹੈ ਬਾਈ ਜੀ।
ਜਿਹੜਾ ਇਹਦੇ ਚੋਂ ਘਿਓ ਨਿਕਲਦਾ
ਘਿਓ ਬਾਈ ਆਹ ਦੇਖੋ ਇਹ ਚ ਪਾਇਆ ਹੋਇਆ ਸ਼ੀਸ਼ੀਆਂ 'ਚ, ਇਹ ਬਾਈ ਦੇਸੀ ਗਾਂ ਦਾ ਘਿਓ ਹੈ, ਸਾਹੀਵਾਲ ਦਾ, ਜਿਹੜੀ ਸਾਡੀ ਪੰਜਾਬ ਦੀ ਨਸਲ ਆ ਸਾਹੀਵਾਲ, ਤਾਂ ਉਸ ਗਾਂ ਦਾ ਘਿਓ ਹੈ, ਉਹੀ ਕੜੇ ਹੋਏ ਦੁੱਧ ਤੋਂ ਬਣਿਆ।
ਆ, ਸ਼ੀਸ਼ੀਆਂ 'ਚ ਘਿਓ ਕਿਉਂ ਪਾਇਆ ਬਾਈ ਤੁਸੀਂ? ਹਾਂ
ਜਿੱਦਾਂ ਮਾਨ ਸਾਹਿਬ ਆਪਾਂ ਦੇਖੋ ਇਹਦੇ ਵਿੱਚ ਆਹ ਘਿਓ ਹੈਗਾ ਜੀ।
ਹਾਂਜੀ, ਕਿਆ ਘਿਓ ਆ? ਬਿਲਕੁਲ ਘਿਓ ਦੱਸਦਾ ਵੀ ਮੈਂ ਹਾਂ ਘਿਓ ਆ।
ਜਿਹੜਾ ਇਹ ਘਿਓ ਹੈ, ਜਿੱਦਾਂ ਦੀ ਸਾਨੂੰ ਜਾਣਕਾਰੀ ਇਹਦੀ ਮਿਲੀ ਹੈ, ਜਿਹੜੇ ਬੰਦੇ ਮਤਲਬ ਮਾਹਰ ਨੇ ਜਿਨ੍ਹਾਂ ਨੇ ਇਹ ਤੇ ਸਰਚ ਕੀਤੀ ਹੈ, ਉਹ ਇਹ ਕਹਿੰਦੇ ਆ ਕਿ ਜਿਹੜਾ ਇਹ ਆਪਾਂ ਦੁੱਧ ਕਾੜ ਕੇ ਘਿਓ ਬਣਾਉਨੇ ਆ, ਦੁੱਧ ਕਾੜਿਆ ਗਿਆ, ਦਹੀਂ ਲੱਗਿਆ, ਰਿੜਕਿਆ ਗਿਆ, ਮੱਖਣ ਬਣਿਆ, ਜਿਹੜਾ ਇਹਦੇ ਤੋਂ ਘਿਓ ਬਣੂਗਾ ਇਹ ਸਾਡਾ ਹਿਊਮਨ ਬਾਡੀ ਤੋਂ 1 ਡਿਗਰੀ ਪਹਿਲਾਂ ਮੈਲਟ ਘਿਓ ਹੈ ਇਹ ਜੀ।
ਹੂੰ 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 ਅੱਛਾ।
ਇਹ ਮੰਨ ਲਓ ਬਾਡੀ 37 ਡਿਗਰੀ ਲਗਭਗ ਕੰਮ ਕਰਦੀ ਹੈ ਤੇ ਘਿਓ 36 ਡਿਗਰੀ ਮੈਲਟ ਹੈ। 80 ਸਾਲ ਦਾ ਬਜ਼ੁਰਗ ਇਹਨੂੰ ਖਾ ਸਕਦਾ।
ਹੂੰ
ਇਹਦੇ 'ਚ ਪਾਉਣ ਦਾ ਕਾਰਨ ਇਹ ਸੀਗਾ, ਇਹ ਵੀ ਸਾਨੂੰ ਇਦਾਂ ਹੀ ਜਾਣਕਾਰੀ ਕੁਛ ਅਸੀਂ YouTube ਤੋਂ ਜਿੱਦਾਂ ਮਤਲਬ ਆਪਾਂ ਸੁਣਦੇ ਹਾਂ ਆਯੁਰਵੈਦਿਕ ਦੇ ਮੁਤਾਬਕ ਜੇ ਕਿਸੇ ਨੂੰ ਛਿੱਕਾਂ ਆਉਂਦੀਆਂ, ਘਰਾੜੇ ਆਉਂਦੇ, ਸਿਰ ਦਰਦ ਹੈ, ਮਾਈਗ੍ਰੇਨ ਹੈ, ਰੇਸ਼ਾ, ਨਿਗਾਹ ਦੀ ਪ੍ਰੋਬਲਮ ਹੈ, ਤਾਂ ਮਾਨ ਸਾਹਿਬ ਜਿੰਨੀਆਂ ਕੁ ਆਪਾਂ ਇਹ 'ਚ ਗੱਲਾਂ ਮੈਨੂੰ ਦੋ ਚਾਰ ਪਤਾ ਨੇ, ਉਹ ਆਪਾਂ ਇੱਥੇ ਫੀਡਬੈਕ ਪਰਿਵਾਰਾਂ ਦੀ ਵੀ ਹੈਗੀ ਆ ਵਿਦ ਮੋਬਾਈਲ ਨੰਬਰ, ਵੀ ਜਿੱਦਾਂ ਮੰਨ ਲਓ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹ ਮਤਲਬ ਠੀਕ ਹੋਏ ਨੇ ਇਹਦੇ ਨਾਲ ਤੇ ਅਸੀਂ ਸੈਟੀਸਫਾਈ ਹਾਂ ਬਾਈ, ਜਮਾਂ ਸੈਟੀਸਫਾਈ ਆ।
ਹੂੰ ਹਾਂ ਹੂੰ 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 ਠੀਕ ਹੈ। ਧੁੰਨੀ 'ਚ ਪਾ ਲਓ ਮਾੜਾ ਜਿਹਾ।
ਧੁੰਨੀ 'ਚ ਪਾਉਣ ਨਾਲ ਤੁਹਾਨੂੰ ਦੱਸ ਦਿੰਦਾ, ਇੱਥੇ ਫੇਸ 2 'ਚੋਂ ਬਾਈ ਆਉਂਦਾ ਮੇਰੇ ਕੋਲੇ ਮੱਖਣ, ਦੁੱਧ ਲੈ ਕੇ ਜਾਂਦੇ ਆ ਉਹ।
ਹੂੰ
ਉਹਦੇ ਬਾਈ ਦੇ ਸਕਿਨ ਦੀ ਪ੍ਰੋਬਲਮ ਸੀਗੀ, ਉਹ ਕਹਿੰਦਾ ਮੈਂ ਰਾਤ ਨੂੰ ਗੋਲੀ ਖਾਏ ਤੋਂ ਬਗੈਰ ਅਲਰਜੀ ਦੀ ਸੌਂ ਨਹੀਂ ਸੀ ਸਕਦਾ।
ਹੁਣ ਜਦ ਉਹ ਬੰਦਾ ਕਹਿੰਦਾ ਵੀ ਮੈਂ ਧੁੰਨੀ 'ਚ ਪਾਉਣਾ ਪੈਣ ਲੱਗਿਆ, ਨੱਕ 'ਚ ਪਾਉਣਾ ਆ, ਤੇ ਮੈਂ ਯਾਰ ਗੋਲੀ ਛੁੱਟ ਗਈ 6 ਸਾਲ ਦੀ। ਤੇ ਬਾਈ ਇਦੋਂ ਵੱਡੀ ਹੋਰ ਕੀ ਗੱਲ?
ਕਿੰਨੇ ਦਾ ਦਿੰਦੇ ਹੋ ਇਹ? ਇਹ ਸ਼ੀਸ਼ੀ ਕਿੰਨੇ ਦੀ?
40 ਰੁਪਏ ਦੀ।
ਸਿਰਫ 40 ਰੁਪਏ।
40।
ਠੀਕ ਹੈ।
ਸਵਾਹ ਦੀ ਚੁੰਡੀ ਵਾਲੀ ਗੱਲ ਹੈ ਬਾਈ।
ਘਿਓ ਕੀ ਰੇਟ ਵੇਚਦੇ?
ਘਿਓ ਬਾਈ 1200 ਰੁਪਏ ਸਾਰੀਆਂ ਗਾਵਾਂ ਦਾ ਇਕੱਠਾ ਜਿਹੜਾ ਘਿਓ ਬਣਦਾ ਉਹ 1200 ਰੁਪਏ ਕਹਿ ਲਓ, ਤੇ ਜਿਹੜਾ ਇਕੱਲਾ ਸਾਹੀਵਾਲ ਦਾ ਉਹ 1800 ਰੁਪਏ।
ਮਿਕਸ ਹੈ। ਉਹ 1800।
ਤੇ ਆ ਇਹਦੇ ਵਿੱਚ ਮੱਖਣ ਜਿਹੜਾ ਕੜੇ ਹੋਏ ਦੁੱਧ ਤੋਂ,
ਘਿਓ ਤਾਂ ਅੱਛਾ, ਆ ਕੜੇ ਹੋਏ ਦੁੱਧ ਦਾ ਮੱਖਣ ਹੈ। ਇਹ ਕੀ ਰੇਟ ਹੈ?
ਇਹ ਬਾਈ ਅਸੀਂ ਦਿੰਨੇ ਹੈਗੇ ਆ 800 ਰੁਪਏ ਕਿਲੋ ਦਾ।
800 ਰੁਪਏ ਕਿਲੋ।
ਹਾਂਜੀ ਹਾਂ, ਇਹ ਮਿਕਸ ਗਾਵਾਂ ਦਾ ਹੈ, ਜਿਹੜਾ ਸਾਹੀਵਾਲ ਦਾ ਉਹਦਾ ਅਸੀਂ ਮੱਖਣ ਵੇਚਦੇ।
ਘਿਓ ਤਾਂ ਬਾਈ ਜੀ ਬਾਜ਼ਾਰ 'ਚ 600 ਨੂੰ ਵੀ ਮਿਲੀ ਜਾਂਦਾ, ਫਿਰ ਤੁਹਾਡੇ ਕੋਲੇ ਖਰੀਦਣ ਦਾ?
ਇਹਦੇ ਵਿੱਚ ਬਾਈ ਜਿੱਦਾਂ ਅਸੀਂ ਦੇਖਿਆ ਹੈਗਾ ਹਨਾ, ਉਹਨਾਂ ਦੇ ਮੈਥਡ ਦਾ ਉਹਨਾਂ ਨੂੰ ਪਤਾ ਹੋਊਗਾ, ਅਸੀਂ ਜਿੱਦਾਂ ਬਣਾਉਣੇ ਆ, ਸਾਡੇ ਕੋਲੋਂ ਲਗਭਗ 27 ਤੋਂ 28 ਕਿਲੋ ਦੁੱਧ ਦੇ ਵਿੱਚੋਂ ਲਗਭਗ ਕਿਲੋ ਘਿਓ ਬਣਦਾ ਜੀ।
ਅੱਛਾ, ਕੱਢਣ ਨਾਲ।
ਹਾਂਜੀ, ਕੱਢਣ ਦਾ ਮਤਲਬ ਕਿਵੇਂ ਵੀ ਬਣਾ ਲਓ, ਕਰੀਮ ਲਾ ਕੇ ਬਣਾ ਲਓ, ਉਵੇਂ ਬਣਾ ਲਓ, ਲਗਭਗ ਸਾਡੇ ਕੋਲੇ ਜਿਵੇਂ ਹੁਣ ਗਾਵਾਂ ਦਾ ਹੈਗਾ 27 28 ਕਿਲੋ ਦੁੱਧ ਚ ਕਿਲੋ ਘਿਓ ਬਣਦਾ ਹੈ ਜੀ।
ਠੀਕ ਹੈ। ਅੱਛਾ, ਤੁਸੀਂ ਰੋਜ਼ ਆਉਂਦੇ ਹੋ?
ਬਾਈ ਮੈਂ ਰੋਜ਼ ਆਉਂਦਾ ਜੀ।
ਕੀ ਟਾਈਮ?
ਮੇਰਾ ਸਵੇਰ 7 ਵਜੇ ਆਉਣਾ ਹੈ ਜੀ, ਤੇ ਲਗਭਗ 10:30 ਵਜੇ ਤਾਈਂ ਰੁਕਦਾ ਜੀ ਮੈਂ।
ਉਦੋਂ ਸੁਬਾਹ Lassi, ਸੁਬਾਹ Lassi ਨਾਲ ਕਾਲਜ ਠਾਰਨ ਆਉਣੇ ਹੋ?
ਤੇ ਮੇਰੇ ਕੋਲੇ ਬਾਈ ਜਮਾਂ ਜਮਾਂ ਬਾਈ ਬਹੁਤ ਪਰਿਵਾਰ ਹੈਗੇ ਆ ਨਾ, ਜਦੋਂ ਇਹ ਤਾਂ Lassi ਮਾਨ ਸਾਹਿਬ, ਇਹਦਾ ਜਦ ਤੁਹਾਨੂੰ ਕੋਈ ਨਹੀਂ ਤੁਹਾਨੂੰ ਵੀ ਪਿਆਉਂਦੇ ਆ, ਤੇ ਇਹ Lassi ਪੀ ਕੇ ਤਾਂ ਨਾ ਇੱਥੇ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਂਦੇ ਆ।
ਹਾਂ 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 ਹਾਂ
ਇੱਕ ਬਾਈ ਆਇਆ ਤੇ ਉਹ ਕਹਿੰਦਾ ਯਾਰ ਤੇਰੇ Milak ਬਦਾਮ ਬਾਰੇ ਬਹੁਤ ਸੁਣਿਆ ਯਾਰ।
ਹਾਂ
ਅਸੀਂ ਬਾਈ ਦੁੱਧ ਕਾੜ ਕੇ ਨਾ ਆਹ ਹੀ ਕੜੇ ਹੋਏ ਦੁੱਧ ਦਾ ਹੀ ਅਸੀਂ ਗੁੜ ਸ਼ੱਕਰ ਪਾ ਕੇ Milak ਬਦਾਮ ਬਣਾਉਣੇ ਆ, ਖੰਡ ਨਹੀਂ ਪਾਉਂਦੇ ਬਾਈ ਯਾਰ।
ਹਾਂ। ਅੱਛਾ ਅੱਛਾ।
ਤੇ ਆਹ ਤੁਹਾਨੂੰ ਦਿਖਾ ਦਿੰਨੇ ਆ ਵੀ।
ਹੂੰ। ਅੱਛਾ, ਗੁੜ ਸ਼ੱਕਰ ਪਾਇਆ ਹੋਇਆ ਤਾਂ ਇਹਦਾ ਰੰਗ ਇਹ ਆ।
ਹਾਂ, ਇਹ ਗੁੜ ਸ਼ੱਕਰ ਵਾਲਾ ਬਾਈ, ਇਹ ਸਾਰੇ Bathinda ਏ ਦੇ ਵਿੱਚ ਮੈਨੂੰ ਲੱਗਦਾ ਵੀ ਗੁੜ ਸ਼ੱਕਰ ਵਾਲਾ ਕੋਈ ਨਹੀਂ ਪਿਆਉਂਦਾ ਹੁਣ।
ਅੱਛਾ ਅੱਛਾ, ਤੇ ਇਹ ਸ਼ੀਸ਼ੀ ਚ ਨਾਲ ਹੀ ਲੈ ਜਾਓ।
ਹਾਂ, ਨਾਲ ਲੈ ਜਾਓ। ਹਾਂ, ਇਹ ਵੀ ਵੱਡੀ ਗੱਲ ਹੈ।
ਹਾਂ, ਇਹ ਵੱਡੀ ਗੱਲ।
ਪਹਿਲਾਂ ਅਸੀਂ ਕੰਚ ਦੀਆਂ ਉਹ ਸ਼ੁਰੂ ਕਰਿਆ ਸੀਗਾ। ਹੁਣ ਕੰਚ ਦੇ ਉਹਦੇ ਵਿੱਚ ਕੀ ਮਸਲਾ ਸੀਗਾ ਕਿ ਜਦ ਕੋਈ ਪਰਿਵਾਰ ਜਿਹਨੇ ਘਰੇ ਲੈ ਕੇ ਜਾਣਾ ਬਾਈ, ਉਹ ਜਦੋਂ ਘਰੇ ਇੱਥੋਂ ਲੈ ਕੇ ਜਾਂਦਾ ਬੰਦੇ ਦੇ ਬਾਈ ਉਹਦੇ ਟੈਨਸ਼ਨ ਪੈ ਜਾਂਦੀ ਯਾਰ ਬੋਤਲਾਂ ਵਾਪਸ ਕਰਨੀਆਂ ਨੇ ਹਨਾ, ਉਹ ਬੰਦੇ ਨੂੰ ਪੀਣ ਦਾ ਤਾਂ ਟੇਸਟ ਨਹੀਂ ਰਹਿ ਜਾਂਦਾ ਯਾਰ।
ਠੀਕ ਹੈ। ਹਾਂ, ਕਰਨੀਆਂ ਨੇ। ਹਾਂ, ਮੇਰੇ ਘਰੇ ਵੀ ਪਈਆਂ ਨੇ, ਮੈਂ ਵੀ ਕਰਨੀਆਂ ਕਿਸੇ ਦੀਆਂ।
ਤੇ ਉਹ ਮਸਲਾ ਇਹ ਸੀਗਾ ਵੀ ਅਸੀਂ ਫਿਰ ਇਹ ਡਿਸਪੋਜ਼ਲ ਬੋਤਲਾਂ ਲਿਆਂਦੀਆਂ ਨੇ ਬਾਈ, ਇਹ ਬੰਦਾ ਲੈ ਜੇ ਘਰੇ ਲਿਜਾਵੇ, ਯੂਜ਼ ਐਂਡ ਥਰੂ।
ਅੱਛਾ, ਕਿੰਨੇ ਦੀ ਹੈ ਜੀ ਛੋਟੀ ਇਹ?
ਇਹ 60 ਰੁਪਏ ਦੀ ਪੈਕਿੰਗ ਆ, 250 ml ਦੀ ਹੈ ਬਾਈ।
ਅੱਛਾ, ਵਿਕਦੀ ਹੈ ਵਧੀਆ ਹੱਸ ਕੇ।
ਹਾਂਜੀ, ਬਹੁਤ ਕਿਰਪਾ ਜੀ, ਕਿਰਪਾ।
ਤੇ ਆ ਜਿਹੜੇ ਬਿਸਕੁਟ ਰੱਖੇ?
ਆਪਾਂ ਗੱਲ ਕਰਦੇ ਸੀਗੇ ਉਹ Milak ਬਦਾਮ ਦੀ।
ਹਾਂਜੀ।
ਉਹ ਬਾਈ ਆਇਆ ਤੇ ਇੱਥੇ ਬਹਿ ਕੇ ਉਹ ਪੀਣ ਲੱਗ ਗਿਆ, ਪੀਣ ਲੱਗ ਗਿਆ ਤੇ ਉਹਨੇ Milak ਬਦਾਮ ਦੀ ਉਹਨੂੰ ਚੰਗਾ ਲੱਗਿਆ, ਕਹਿੰਦਾ ਬਾਈ ਇੱਕ ਬੋਤਲ ਹੋਰ ਦੇ ਦੇ।
ਹਾਂ ਹੂੰ
ਉਹ ਹੋਰ ਪੀਣ ਲੱਗ ਗਿਆ। ਮੇਰੇ ਕੋਲ ਇੱਕ ਮੁੰਡਾ ਆਇਆ, ਮੈਨੂੰ ਕਹਿੰਦਾ ਬਾਈ ਜੀ Lassi ਪਿਓ। ਮੈਂ ਕਿਹਾ ਯਾਰ ਚੱਲ ਲਿਆ, ਮੈਂ ਵੀ ਪੀਣੀ ਆ, ਮੈਂ ਕਿਹਾ ਮੈਂ ਵੀ ਪੀ ਲੈਣਾ। ਤੇ ਉਹ ਮੁੰਡੇ ਨੇ ਗਲਾਸ ਪੀਤਾ, ਮੂੰਹ ਨੂੰ ਲਾਇਆ, ਕਹਿੰਦਾ ਆਹਾ ਹਾ ਹਾ ਨਜ਼ਾਰਾ ਹੀ ਆ ਗਿਆ ਯਾਰ।
ਹੂੰ।
ਜਦ ਮੈਂ ਪੀਤੀ ਬਾਈ ਤੇ Lassi ਪੀਣ ਦਾ ਨਾਲ ਮੈਂ ਮਤਲਬ ਗਰਮੀ ਦੇ ਵਿੱਚ ਬਾਈ ਜੇ ਆਪਾਂ ਨੂੰ ਠੰਡੀ ਇੱਕਦਮ Lassi ਵਧੀਆ ਮਿਲ ਜੇ ਨਾ, ਤੇ ਜਦ ਮੈਂ ਕਿਹਾ ਯਾਰ ਯਾਰ ਠੰਡੀ ਪੈ ਗਈ, ਉਹ ਬਾਈ ਕਹਿੰਦਾ ਯਾਰ Lassi ਮੈਨੂੰ ਵੀ ਪਿਆ ਦਿਓ।
Milak ਬਦਾਮ ਦੇ ਉੱਤੋਂ ਦੀ ਪੀ ਗਿਆ।
ਆਂਦਾ ਯਾਰ Lassi ਮੈਨੂੰ ਵੀ ਪਿਆ ਦਿਓ ਯਾਰ। ਆਂਦਾ ਯਾਰ ਕਿਆ ਪਤਾ Lassi ਪੀ ਕੇ ਬਾਈ, ਕਹਿਣ ਦਾ ਮਤਲਬ ਵਾਹਿਗੁਰੂ ਦੀ ਕਿਰਪਾ ਹੈ, ਇਹ ਬਾਈ ਘਰ ਦੀਆਂ ਚੀਜ਼ਾਂ ਨੇ, ਸ਼ੁੱਧ ਨੇ, ਤੇ ਇਹ ਪੀ ਕੇ ਬਾਈ ਵਾਕਈ ਆਨੰਦ ਆਉਂਦਾ ਹੈ, ਇਹ 'ਚ ਕੋਈ ਸ਼ੱਕ ਨਹੀਂ।
ਸ਼ੁੱਧ ਨੇ।
ਵਾਹਿਗੁਰੂ ਦੀ ਕਿਰਪਾ ਬਾਈ, ਬਹੁਤ ਖੁਸ਼ ਹਾਂ ਅਸੀਂ।
ਅੱਛਾ, ਦੁੱਧ ਕਿੰਨਾ ਕੁ ਲੱਗਦਾ ਤੁਹਾਡਾ ਇੱਥੇ?
ਦੁੱਧ ਇੱਥੇ ਬਾਈ 40 ਤੋਂ 45 ਲੀਟਰ ਲਗਭਗ ਦੁੱਧ ਬਾਈ 65 ਰੁਪਏ ਲੀਟਰ।
ਕੀ ਰੇਟ? 65 ਰੁਪਏ ਲੀਟਰ ਆਪੇ ਲੈ ਕੇ ਜਾਂਦੇ ਆ।
ਬਾਈ ਇੱਥੇ ਬੰਦਿਆਂ ਦੇ ਇਹ ਆ ਵੀ ਤੁਸੀਂ ਆਪਦੀ ਚੀਜ਼ ਜਦੋਂ ਸ਼ੁੱਧ ਦਿੰਦੇ ਆ ਨਾ, ਉਹਦਾ ਮੁੱਲ ਤੁਸੀਂ ਸ਼ੁੱਧ ਦਿਓ ਯਾਰ, ਮੁੱਲ ਦੇਣ ਵਾਲੇ ਬੈਠੇ ਆ ਬੰਦੇ, ਕੋਈ ਨਹੀਂ ਤੁਹਾਨੂੰ ਕਹਿੰਦਾ।
ਬੈਠੇ ਆ ਬੈਠੇ। ਇੱਥੇ ਇੱਕ ਸਬਜ਼ੀ ਵਾਲਾ ਆਉਂਦਾ, ਉਹ ਤੋਂ ਖੋਹ ਕੇ ਲੈ ਜਾਂਦੇ ਆ ਸਬਜ਼ੀ, ਉਹ ਮਨ ਮਰਜ਼ੀ ਦਾ ਰੇਟ ਉਹ ਮਗਰੋਂ ਲਾਈਨ ਲਵਾ ਲੈਂਦਾ, ਤੋਲ ਤੋਲ ਪਾਉਂਦਾ ਤੇ ਕੋਈ ਉਹਨੂੰ ਰੇਟ ਨਹੀਂ ਪੁੱਛਦਾ।
ਉਹ ਉਹ ਬਾਈ ਗੁਰਦੀਪ ਆਉਂਦਾ ਬਾਈ ਆਪਣਾ ਬਾਈ ਯਾਰ, ਉਹਦਾ ਸੰਘਰਸ਼ ਆ 15 ਸ਼ੁੱਧ ਸ਼ੁੱਧ ਬਾਈ ਸ਼ੁੱਧ, ਮਸਲਾ ਸ਼ੁੱਧ ਦਾ ਹੀ ਹੈ ਇਹ।
ਹਾਂ ਗੁਰਦੀਪ, ਉਹ ਹਾਂ ਉਹ ਸ਼ੁੱਧ ਦੀ ਗੱਲ ਹੈ, ਸ਼ੁੱਧ ਦੀ ਗੱਲ। ਹੂੰ
ਮਾਨ ਸਾਹਿਬ ਗੱਲ ਪਤਾ ਕੀ ਹੁੰਦੀ ਹੈਗੀ, ਇਹ ਜਦੋਂ ਮਾੜਾ ਜਿਹਾ ਬੰਦਾ ਤੰਦਰੁਸਤ ਹੁੰਦਾ ਨਾ ਉਦੋਂ ਤਾਂ ਨਹੀਂ ਕਰਦਾ ਪਰਵਾਹ, ਤੇ ਜਦੋਂ ਕਿਤੇ ਰੱਬ ਨਾ ਕਰੇ ਕਿਤੇ ਠਿੱਬੀ ਵੱਜਦੀ ਹੈ, ਜਦੋਂ ਠਿੱਬੀ ਵੱਜਦੀ ਨਾ ਬੰਦਾ ਮੰਜੇ ਤੇ ਆ ਜਾਂਦਾ, ਪਰਿਵਾਰ ਦਾ ਕੋਈ ਜੀਅ ਵੀ ਕਿਤੇ ਡਿੱਗ ਪਿਆ ਮੰਜੇ ਤੇ, ਫਿਰ ਬਾਈ ਬੰਦੇ ਨੂੰ ਟੈਨਸ਼ਨ ਹੁੰਦੀ ਹੈ ਵੀ ਯਾਰ ਕਿਤੋਂ ਚੰਗਾ ਮਿਲ ਜੇ ਤੇ ਅਸੀਂ ਆਪਦੇ ਪਰਿਵਾਰ ਨੂੰ ਯਾਰ ਖੜਾ ਕਰ ਲਈਏ।
ਹੂੰ ਹੂੰ ਕਿਉਂਕਿ ਬਾਈ ਡਾਕਟਰ ਟੈਸਟਾਂ ਮੂਹੇ, ਦਵਾਈਆਂ ਮੂਹੇ ਬਾਈ ਬੰਦੇ ਦੀ ਬੂਥ ਲੱਗ ਜਾਂਦੀ ਆ, ਹਾਂ ਅੱਜ ਕੱਲ ਤਾਂ ਤੁਸੀਂ ਐਂ ਦੇਖੋ, ਇੱਕ ਮੈਂ ਖਬਰ ਦੇਖੀ ਜਾਵਾਂ, ਕਹਿੰਦੇ ਜੀ ਇਹ ਬੱਚੇ ਦੇ 14.5 ਕਰੋੜ ਵਾਲਾ ਟੀਕਾ ਲੱਗਣਾ।
ਲੱਗ ਜਾਂਦੀ ਹੈ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਜੀ। ਬਿਲਕੁਲ ਬਾਈ, ਮੈਂ ਵੀ ਉਹ ਫੇਸਬੁੱਕ ਤੇ ਮੈਂ ਵੀ ਦੇਖੀ ਹੋਈ ਬਾਈ।
ਲੈ ਹੁਣ ਉਹ ਗੱਲ ਨਾ ਤਾਂ ਹਜਮ ਆਉਂਦੀ ਆ, ਨਾ ਉਹ ਕਹਿ ਸਕਦੇ ਆ, ਨਾ ਉਹਨੂੰ ਮਾੜਾ ਕਹਿ ਸਕਦੇ ਚੰਗਾ। 14.5 ਕਰੋੜ ਕਹਿੰਦੇ ਜੀ ਦਾਨ ਇਕੱਠਾ ਕਰੋ।
ਬਾਈ ਬਹੁਤ ਮਹਿੰਗਾ ਇਲਾਜ ਹੈ, ਬਹੁਤ ਮਹਿੰਗਾ ਇਲਾਜ ਹੈ, ਬਹੁਤ ਮਹਿੰਗਾ ਇਲਾਜ।
ਇਹ ਕਿੱਧਰ ਨੂੰ ਗਈ ਗੱਲ, ਕੀ ਪਤਾ ਕੀ ਹੋਈ ਜਾਂਦਾ ਬਾਈ।
ਸਾਡੇ ਪੰਜਾਬੀ ਬਾਈ ਮੈਂ ਇੱਕ ਗੱਲ ਸਾਂਝੀ ਕਰ ਦਿੰਦਾ, ਸਾਡੇ ਪੰਜਾਬੀ ਟੇਸਟ ਮਗਰ ਚਲੇ ਗਏ, ਸਵਾਦ ਜੀਭ ਦੇ ਮਗਰ ਚਲੇ ਗਏ।
ਹੂੰ
ਚੰਗੀ ਚੀਜ਼ ਸਿਹਤ ਦੇ ਨਾਲ ਸੰਬੰਧਿਤ ਜੇ ਮੇਰੇ ਕੋਲੇ ਪਈ ਹੈ ਨਾ, ਮੇਰੇ ਕੋਲੇ ਟਾਵਾਂ ਟੱਲਾ ਆਊਗਾ।
ਹੂੰ
ਜੇ ਕੋਈ ਪੀਜੇ ਜਾਂ ਬਰਗਰਾਂ ਵਾਲਾ ਖੜਾ ਬਾਈ ਭੀੜ ਲੱਗ ਜਾਂਦੀ ਹੈ।
ਹੂੰ
ਇਹ ਸਾਡੇ ਬੰਦਿਆਂ ਦੀ, ਤੁਸੀਂ ਦੇਖੋ ਪ੍ਰਵਾਸੀ ਤੁਹਾਨੂੰ ਜਿਹੜੇ ਬੰਦੇ ਪੀਜੇ ਬਰਗਰ ਖਵਾਉਂਦੇ ਆ ਹਨਾ, ਤੇ ਜੇ ਤਲੀਆਂ ਚੀਜ਼ਾਂ ਖਵਾਉਂਦੇ ਆ, ਹੋਰ ਗੰਦਮੰਦ ਖਵਾਈ ਜਾਂਦੇ ਆ ਬਾਈ, ਉਹਨਾਂ ਦੇ ਆਪਦੇ ਪਰਿਵਾਰ ਤੁਸੀਂ ਖੜੇ ਹੋ ਕਿਤੇ ਗੋਲ ਗੱਪਿਆਂ ਵਾਲੀ ਰੇਹੜੀ ਤੇ ਵੀ ਤੁਹਾਨੂੰ ਕਿਤੇ ਭਈਆ 10 ਜਵਾਕ ਲੈ ਕੇ ਖੜਾ ਹੋਊਗਾ?
ਹੂੰ ਹੂੰ
ਹਰੇਕ ਬੰਦੇ ਦੇ 10-10 ਭਈਏ ਦੇ ਜਵਾਕ ਆ 10-10।
ਹੂੰ ਬਿਲਕੁਲ।
ਕਿਤੇ ਤੁਹਾਨੂੰ ਕਿਸੇ ਰੇਹੜੀ ਤੇ ਵਿਖਾ ਦਿਓ ਵੀ ਭਈਆ 10 ਜਵਾਕ ਆਪਦੇ ਲੈ ਕੇ ਖੜਾ ਵੀ ਆਹ ਕੁਲਫੀਆਂ ਖਵਾਈ ਜਾਂਦਾ ਤੇ ਜਾਂ ਆਹ ਪੀਜੇ ਬਰਗਰ ਖਵਾਈ ਜਾਂਦਾ।
ਹੂੰ ਬਾਕੀ ਬਾਈ ਆਪ ਨਹੀਂ ਖਾਂਦੇ।
ਆਪ ਨਹੀਂ ਖਾਂਦੇ ਉਹ ਬਾਈ।
ਬਾਕੀ ਬਾਈ ਤੇਲ ਉਹਨਾਂ ਦਾ ਦੇਖੋ ਕਿਵੇਂ ਕਿੰਨਾ ਕਿੰਨਾ ਚਿਰ ਵਰਤੀ ਜਾਂਦੇ ਆ ਯਾਰ।
ਮਸਲਾ ਆਹੀ ਹੈ ਬਾਈ, ਅਸੀਂ ਪੰਜਾਬੀਆਂ ਨੂੰ ਇਹ ਬਾਈ ਗੁੜ ਸ਼ੱਕਰ ਵਾਲੀ ਬਿਸਕੁਟ ਹੈ।
ਆਹ ਬਿਸਕੁਟ ਕਾਹਦੇ ਆ ਬਾਈ, ਆਪਣੀ ਗੱਲ ਵਿੱਚ ਰਹੀ। ਅੱਛਾ, ਗੁੜ ਸ਼ੱਕਰ ਦੇ ਬਣੇ ਹੋਏ ਆ
ਜਿਹੜੇ ਖੰਡ ਹੈ ਮਾਨ ਸਾਹਿਬ, ਮੈਂ ਆਪਾਂ ਜਿਹੜਾ ਆਪਾਂ ਰੋਜ਼ ਆਪਾਂ ਸੋਸ਼ਲ ਮੀਡੀਆ ਨਾਲ ਜੁੜੇ ਆ, ਆਪਾਂ ਇਹ ਗੱਲਾਂ ਸੁਣਦੇ ਆ, ਜਿਹੜੀ ਖੰਡ ਹੈ ਉਹ ਸਾਡੀ ਬਾਡੀ ਚੋਂ ਐਨਰਜੀ ਲੈ ਕੇ ਉਹ ਫੇਰ ਹਜਮ ਹੁੰਦੀ ਆ, ਡਾਈਜੈਸਟ ਹੁੰਦੀ ਆ।
ਜੀ। ਜੀ।
ਤੇ ਜਿਹੜੀ ਗੁੜ ਸ਼ੱਕਰ ਆ ਸਾਡੀ ਵਿਰਾਸਤ ਹੈ ਇਹ ਬਾਈ ਸਾਡੇ ਬਜ਼ੁਰਗਾਂ ਨੇ ਐਵੇਂ ਨਹੀਂ ਸਾਨੂੰ ਇਹ ਚੀਜ਼ਾਂ ਦਿੱਤੀਆਂ, ਇਹ ਸਾਨੂੰ ਐਨਰਜੀ ਦੇ ਕੇ ਹਜਮ ਹੁੰਦਾ।
ਹੂੰ ਉਹ ਤਾਂ ਰੋਟੀ ਤੋਂ ਬਾਅਦ ਗੁੜ ਖਾਂਦੇ ਸੀ। ਬਿਲਕੁਲ
ਦੋਨੇ ਚੀਜ਼ਾਂ ਐਂਟੀ ਹੈ, ਉਹ ਸਾਡੇ ਬਾਡੀ ਚੋਂ ਐਨਰਜੀ ਲੈ ਕੇ ਹਜਮ ਹੁੰਦੀ ਹੈ, ਸਾਨੂੰ ਬਾਡੀ ਨੂੰ ਐਨਰਜੀ ਦੇ ਕੇ ਹਜਮ ਹੁੰਦੀ ਹੈ।
ਦੇ ਕੇ ਹਜਮ ਹੁੰਦਾ 300 ਦਾ।
ਤੇ ਫਿਰ ਯਾਰ ਸਾਨੂੰ ਕੀ ਲੋੜ ਹੈ ਖੰਡ ਖਾਣ ਦੀ?
ਖੰਡ ਤੇ ਰਿਫਾਈਂਡ ਤਾਂ ਜ਼ਹਿਰ ਹੈ।
ਜ਼ਹਿਰ ਹੈ ਜੀ।
ਖੰਡ ਤੇ ਰਿਫਾਈਂਡ ਰਸੋਈ ਚ ਕੱਢਦੇ, ਤੁਹਾਡੇ ਅੱਧੀਆਂ ਬਿਮਾਰੀਆਂ ਘਟ ਜਾਣਗੀਆਂ।
ਬਿਲਕੁਲ ਬਾਈ ਜੀ, ਬਿਲਕੁਲ ਜੀ।
ਤੇ ਅੱਛਾ ਨਾਲ ਵੀਰੇ ਅਚਾਰ ਦਾ ਵੀ ਹੈਗਾ ਹੈ।
ਅਚਾਰ ਇਹ ਬਾਈ ਜੀ, ਜਿੱਦਾਂ ਮੈਂ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਜੁੜਿਆ, ਉਥੋਂ ਡੇਅਰੀ ਫਾਰਮਿੰਗ ਫੂਡ ਪ੍ਰੋਸੈਸਿੰਗ ਦੀ ਟ੍ਰੇਨਿੰਗ ਕਰੀ ਹੈ।
ਹੂੰ ਹੂੰ ਹੂੰ
ਉਸੇ ਤਰ੍ਹਾਂ ਇਹ ਬਾਈ ਜੀ ਜੀਤ ਸਿੰਘ ਨੇ ਭੋਡੀਪੁਰੇ ਤੋਂ, ਇਹ ਉਹਦਾ ਵੀਰ ਦਾ ਹੋਮਮੇਡ ਘਰ ਦਾ ਬਣਿਆ ਹੋਇਆ ਅਚਾਰ ਹੈ।
ਹੂੰ ਠੀਕ ਹੈ,
ਸਾਡਾ ਇੱਕ ਗਰੁੱਪ ਹੈ, ਉਹਦੇ ਤਹਿਤ ਮਤਲਬ ਅਸੀਂ ਇੱਥੇ ਮਤਲਬ ਪ੍ਰੋਡਕਟ ਜਿਹੜਾ ਹੈਗਾ ਰੱਖਦੇ ਹਾਂ ਬਾਈ ਦਾ।
ਠੀਕ ਹੈ।
ਹਾਂਜੀ
ਲੈ ਵੀ ਮਿੱਤਰੋ, ਦਾਦੀ ਪੋਤੀ ਪਾਰਕ ਦੇ ਸਾਹਮਣੇ ਬਾਈ ਤੋਂ ਜਰੂਰ ਸ਼ੱਕਰ ਵਾਲਾ ਜਿਹੜਾ ਹੈਗਾ Milak ਬਦਾਮ ਪੀ ਕੇ ਜਾਇਓ, Lassi ਪੀ ਕੇ, ਕਦੇ ਕਾਲਜਾ ਮੱਚਦਾ ਹੋਵੇ ਤਾਂ Lassi ਪੀ ਲਿਓ। ਤੇ ਬਾਕੀ ਗੱਲ ਤੁਹਾਨੂੰ ਦੱਸਣੀ ਸ਼ੁੱਧਤਾ ਦੀ ਤੇ ਮਾਰਕੀਟਿੰਗ ਤੁਸੀਂ ਕਿਵੇਂ ਕਰ ਸਕਦੇ ਹੋ, ਆ ਬਾਈ ਤੋਂ ਤੁਸੀਂ ਇਹ ਚੀਜ਼ਾਂ ਸਿੱਖ ਸਕਦੇ ਹੋ।
ਬਿਲਕੁਲ ਜੀ, ਬਿਲਕੁਲ।
ਆ ਬਾਈ ਦਾ ਨੰਬਰ ਵੀ ਚੱਲੀ ਜਾਂਦਾ, ਤੁਸੀਂ ਸੰਪਰਕ ਕਰਨਾ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਜੀ ਆਇਆਂ ਨੂੰ ਜੀ, ਜੀ ਆਇਆਂ।